ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆ ਬੜਾ ਵੱਡ ਭਾਗਾ ਦੇਣਿਆ ਅੱਜ ਦੇ ਦਿਨ ਸਾਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਗੁਰਦਾਰਾਮ ਸਰ ਸਾਹਿਬ ਤੋਂ ਬਾਬਾ ਬੁੱਢਾ ਜੀ ਦੀ ਸੀਸ ਤੇ ਜਿਹੜਾ ਪਹਿਲਾ ਗੁਰੂ ਗ੍ਰੰਥ ਸਾਹਿਬ ਲਖਾਇਆ ਸੀ ਮੇਰੂ ਆਦ ਗੁਰੂ ਗ੍ਰੰਥ ਸਾਹਿਬ ਕਹਿ ਦਿੰਨੇ ਆ ਉਹਦਾ ਉਹ ਨਗਰ ਕੀਰਤਨ ਦੇ ਰੂਪ ਚ ਗੁਰਦਾਰਾਮ ਸਰ ਤੋਂ ਹਾਲ ਚਿਕਨ ਸ਼੍ਰੀਮੰਦਰ ਸਾਹਿਬ ਨੇ ਕਿ ਲਿਜਾ ਕੇ ਪ੍ਰਕਾਸ਼ ਕਰਾਇਆ ਸੀ ਇਸ ਪ੍ਰਕਾਸ਼ ਗੁਰਪ੍ਰਦੇਸ ਸੰਬੰਧ ਚ ਹਰ ਸਾਲ ਆਰ암ਸਰ ਸਾਹਿਬ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਉਹ ਆਰੰਭ ਕੀਤਾ ਜਾਂਦਾ ਹੈ ਅੱਜ ਵੀ ਇਸੇ ਪ੍ਰਾਣੀ ਰਵਾਇਤ ਨੂੰ ਜਾਂ ਮर्यादा ਨੂੰ ਕਾਇਮ ਰੱਖਦੇ ਹੋਏ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਵਿਸ਼ਾਲ ਨਗਰ ਕੀਰਤਨ ਜਿਹੜਾ ਉਹ ਆਰੰਭ ਕੀਤਾ ਗਿਆ ਜਿਸ ਵਿੱਚ ਹਜ਼ਾਰਾਂ ਦੀ ਤਦਾਦ ਚ ਸੰਗਤਾਂ ਜੜੀਆਂ ਉਹ ਚਾਹਮ ਲੋਈਆਂ ਨੇ ਮੈਂ ਸਮੂਹ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦੀ ਵਧਾਈ ਦਿੰਨਾ ਤੇ ਗੁਰੂ ਚਰਨਾਚ ਅਰਦਾਸ ਕਰਦਾ ਕਿ ਗੁਰੂ ਮਹਾਰਾਜ ਸਿੱਖ ਪੰਥ ਨੂੰ ਚੜ੍ਹਦੀ ਕਲਾ ਬਖਸ਼ ਕੌਮ ਚ ਏਕਤਾ ਇਤਿਫਾਕ ਬਖਸ਼ ਤਾਂ ਜੋ ਕੌਮ ਜੜੀ ਉਹ ਚੜ੍ਹਦੀ ਕਲਾ ਵਿੱਚ ਰਹਿ ਸਕੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਗੁਰੂ ਜੀ ਕੀ ਫਤਿਹ ਇਸ ਤਰੀਕੇ ਦੇ ਇੰਤਜ਼ਾਮ ਅੱਜ ਖਾਸ ਤੌਰ ਤੇ ਕੀਤੇ ਗਏ ਅੱਜ ਜਿੱਥੇ ਨਗਰ ਕੀਰਤ ਅਰੰਭ ਕੀਤਾ ਗਿਆ ਉੱਥੇ ਗੁਰਦਰਾ ਮੰਜੀ ਸਾਹਿਬ ਦੀਵਾਨ ਹਾਲ ਚ ਰਾਤ ਨੂੰ ਪ੍ਰੋਗਰਾਮ ਜਿੱਤੇ ਜਾਣੇ ਨੇ ਜੇ ਚੇ ਕਿਰਤਨ ਦਰਬਾਰ ਕੀਤਾ ਜਾ ਰਿਹਾ ਅੱਜ ਸਤਖੰਡ ਸ਼੍ਰੀਮੰਦਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅਤੇ ਬਾਬਾ ਢਾਲਜੀ ਵਿਖੇ ਜਲੂਸ ਜਾ ਰਹੇ ਨੇ ਅਤੇ ਸ਼ਾਮ ਨੂੰ ਰਹਿਰਾਸ ਵਰਤ ਦਿਪਾਲਾ ਅਤੇ ਅੱਤਿ ਸ਼ਿਵਾਜੀ ਵੀ ਕੀਤੀ ਜਾਊਗੀ ਧੰਨਵਾਦ